ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਦੋ ਢਾਈ ਕਿਲੋਮੀਟਰ ਤੇ ਪਿੰਡ ਆ ਕਾਲੇ ਕੇ। ਅੱਜ ਦੀ ਵੀਡੀਓ 'ਚ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਗਰਮੀ ਰਹਿਤ, ਕਿਉਂਕਿ ਹੁਣ ਦਿਨ ਗਰਮੀ ਦੇ ਆ ਗਏ। ਅੱਜ ਤਾਂ ਜ਼ਰੂਰ ਕੱਲ ਦਾ ਮੀਂਹ ਪਈ ਜਾਂਦਾ, ਬੂੰਦਾਬਾਂਦੀ ਹੋਈ ਜਾਂਦੀ ਆ, ਪਰ ਮੌਸਮ ਅੱਗੇ ਗਰਮੀ ਦਾ ਹੀ ਆ। ਦੋਵੇਂ ਨਾਲ ਗਰਮੀ ਰਹਿਤ ਆ। ਲੇਵੇ ਲੂਵੇ ਤਾਂ ਸੋਹਣੇ ਵੱਡੇ ਆ, ਬਾਕੀ ਇਨਫੋਰਮੇਸ਼ਨ ਲੈ ਦੇਣਾ। ਇੱਕ ਤਾਂ ਸੂਈ ਸਵਾਈ, ਉਹ ਤਾਂ ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ। ਆ ਗੱਭਣਾ ਸੂਣ ਨੂੰ ਤਿਆਰ, ਜਾਇਜ਼ ਜਿਹੇ ਮੁੱਲ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਬਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਸੂਈ ਸਵਾਈ ਤੋਂ ਸ਼ੁਰੂ ਕਰ ਲਾ।
ਇਹ ਬਈ ਆਪਾਂ ਨੂੰ ਦੂਜਾ ਸੂਆ ਦੱਸਿਆ, ਮੰਨਣਾ ਭਾਵੇਂ ਤੀਜਾ ਮੰਨ ਲਓ।
ਹੂੰ
ਕੱਲ ਸ਼ਾਮ ਦੀ ਸੂਈ ਆ ਇਹ, ਮਗਰ ਵੱਛੀ ਆ ਇਹਦੇ। ਤੇ ਹੁਣ ਮੇਰੇ ਹਿਸਾਬ ਨਾਲ ਇਸ ਲਈ ਅੱਠ ਨੌ ਕਿਲੋ ਬੋਲਾ ਹੋਊਗਾ।
ਕਿੰਨਾ ਕੁ ਪੈ ਜੂ?
ਬਈ ਦੁੱਧ ਪਿਆ ਜੂ ਪੰਦਰਾਂ ਸੋਲਾਂ ਕਿਲੋ, ਬਾਕੀ ਕੋਈ ਬੰਦਾ ਦੀ ਸਮਝ ਨਾ ਲਵੇ।
ਝੜੀ ਜੀ ਲੱਗੀ ਹੈ, ਜਾਇਜ਼ ਜਿਹਾ ਮੁੱਲ ਜਿੰਨੇ ਕ ਲੈਣੇ ਆ।
ਜੈ ਜੈ ਬਾਬਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਥਣ ਦੀ ਭਰ ਪਿੱਛੇ ਦੀ ਗਾਰੰਟੀ ਆ, ਦੁੱਧ ਬੰਦਾ ਆਪਦੀ ਸਮਝ ਨਾ ਲੈ ਲਵੇ।
ਸਹੀ ਆ,
ਸਿੱਧੀ ਗੱਲ ਆ, ਮੁੜ ਕੇ ਐਵੇਂ ਅਗਲਾ ਕਵੇ ਤੂੰ ਬਈ ਇੰਨਾ ਗਿਆ ਸੀ, ਦੁੱਧ ਦੀ ਕੋਈ ਗਾਰੰਟੀ ਨਹੀਂ, ਬਾਕੀ ਥਣਾਂ ਦੀ ਭਰ ਪਿੱਛੇ ਦੀ ਗਾਰੰਟੀ ਆ।
ਸਹੀ ਆ ਦੋਸਤੋ, ਇਹ ਵੀ ਗੱਲ ਸਹੀ ਹੈ। ਬਾਈ ਕਹਿੰਦਾ ਦੁੱਧ ਦੀ ਕੋਈ ਗਾਰੰਟੀ ਨਹੀਂ, ਕਿਉਂਕਿ ਇਹ ਤਾਂ ਹੁਣ ਕੱਲ ਦੀ ਸੂਈ, ਅੱਠ ਕਿਲੋ ਬੌਲਾ, ਉਹਦੀ ਗਾਰੰਟੀ ਆ।
ਐਂ ਬਈ ਉਹਦੀ ਗਾਰੰਟੀ ਆ,
ਹਾਂ, ਉਹ ਚੋ ਕੇ ਲੈ ਜਾਓ। ਜੇ ਚਾਰ ਦਿਨ ਖੜ ਜਾਂਦੀ ਆ, ਫਿਰ ਪੰਦਰਾਂ ਹੋ ਗਿਆ, ਫਿਰ ਪੰਦਰਾਂ ਦੀ ਗਾਰੰਟੀ ਹੋਊਗੀ, ਪਰ ਅੱਜ ਜਿੰਨਾ ਹੈਗਾ ਉਹਦੀ ਗਾਰੰਟੀ ਆ। ਅੱਠ ਕਿਲੋ ਬੌਲਾ ਕੰਡੇ ਵਾਲਾ ਤਿਆਰ ਆ, ਕ੍ਰੋਸ ਅੰਗ ਆ, ਦੂਜਾ ਸੂਆ, ਤਾਜੀ ਸੂਈ ਵੈੜ, ਮਗਰ ਵੱਛੀ, ਹਵਾਨਾ ਸੋਹਣਾ ਵੱਡਾ, ਮੋਟੇ ਮੋਟੇ ਥਣ, ਦੁੱਧ ਚਵਾਉਣ ਦਾ ਹੱਕ ਤਾਂ ਬਣਦਾ ਚੌਦਾਂ ਪੰਦਰਾਂ ਆਰਾਮ ਨਾਲ ਹੀ। ਬਾਕੀ ਦੁੱਧ ਭਰਾਵੋ ਅੱਗੇ ਤੁਹਾਡੀ ਸੇਵਾ ਦਾ, ਜੇ ਕੋਈ ਭੈਣ ਭਰਾ ਸੇਵਾ ਹੀ ਨਾ ਕਰੂਗਾ।
ਦੁੱਧ ਪਿਆ ਜੂਗੀ ਬਈ, ਕਿਉਂਕਿ ਆਪਣੀਆਂ ਲਈਆਂ ਅਗਲਾ ਆਪਾਂ ਨੂੰ ਜਿਵੇਂ ਗਾਂਹ ਕਹਿੰਦਾ ਉਵੇਂ ਆਪਾਂ ਕਹਿ ਦਿੰਦੇ ਆ ਹਨਾ।
ਹਾਂ ਹੂੰ
ਮੁੜ ਕੇ ਐਵੇਂ ਅਗਲਾ ਬਈ ਸੇਵਾ ਘੱਟ ਜੇ, ਇਹਨੇ ਦੁੱਧ ਘੱਟ ਜਾਣਾ, ਜੇ ਵੱਧ ਕਰ ਲਓਗੇ ਤਾਂ ਵੱਧ ਦੇ ਜੂ।
ਹੂੰ ਹੂੰ
ਐਂ ਕਹੀਏ ਜਿੰਨਾ ਆਪਣੇ ਘਰੇ ਆ ਉਹਨੇ ਦੀ ਗਾਰੰਟੀ ਆ, ਉਹਨਾਂ ਬੰਦਾ ਚੋਲੇ।
ਸਹੀ ਆ, ਸਹੀ ਆ ਦੋਸਤੋ। ਜਿੰਨਾ ਬਾਈ ਕਹਿੰਦਾ ਕੱਲ ਦੀ ਸੂਈ ਥੱਲੇ ਬੌਲਾ ਹੈਗਾ, ਉਹਨੇ ਦੀ ਗਾਰੰਟੀ ਆ, ਤੇ ਜੇ ਦੁੱਧ ਬਣਿਆ ਹੁੰਦਾ ਫਿਰ ਦੁੱਧ ਦੀ ਵੀ ਗਾਰੰਟੀ ਹੋਣੀ ਸੀ। ਉਹ ਤਾਂ ਕਹਿਦਾ ਕਿ ਜੇ ਸੇਵਾ ਕਰ ਲੂ, ਬਾਈ ਕਹਿੰਦਾ ਪੰਦਰਾਂ ਚਵਾ ਜੂਗੀ, ਜੇ ਨਾ ਕਰੋਗੇ ਫਿਰ ਤਾਂ ਕਾਹਦਾ ਚਵਾਉਣਾ। ਆਦੀ ਚਵਾਈ ਵਾਲਾ ਥਾਣ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਆ, ਤੁਸੀਂ ਵੇਖ ਲਓ। ਹਵਾਨਾ ਪਰ ਪੂਰਾ ਸੋਹਣਾ ਅਮਰੀਕਨ ਵਹਿੜਾ ਹੈਗਾ। ਪੂਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਅਗਾੜੀ 'ਚ ਵੀ ਦੁੱਧ ਚੰਗਾ ਹੋਊ ਤੇ ਬੈਕ ਨੂੰ ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਵਹਿੜ ਚੰਗੀ ਆ, ਦੁੱਧ ਦਾ ਚੌਦਾਂ ਪੰਦਰਾਂ ਆਰਾਮ ਨਾਲ ਪਿਆ ਦੇਣਾ ਜੇ ਸੇਵਾ ਕਰੂ ਅਗਲਾ। ਜੈ ਜੀ ਮੁੱਲ ਪਚਵੰਜਾ ਹਜ਼ਾਰ, ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਲਾਉਂਗੇ ਸਵਾ ਲੱਖ ਦੀ ਆਊਗੀ। ਜੈ ਜੀ ਮੁੱਲ, ਮਾਨ ਤਾਨ ਹੋ ਜੀ। ਦੋ ਨੰਬਰ ਤੇ ਆ ਜਾ।
ਇਹ ਵੀ ਬਈ ਸੂਆ ਕੋਈ ਤੀਜਾ ਮੰਨ ਲਵੇ, ਕੋਈ ਦੂਜਾ ਮੰਨ ਲਵੇ, ਅਗਲੇ ਦੀ ਸਮਝ ਆ।
ਆ ਇੱਕ ਸੂਏ ਨਾਲ ਨਾ ਤਾਂ ਬੁੱਢੀ ਬਣ ਲੱਗੀ ਆ, ਨਾ ਹੀ ਖੀਰੀ ਹੋਣਾ ਇਹਨੇ, ਜਿਹੜਾ ਸੂਆ ਉਹੀ ਰਹਿਣਾ
ਇੱਕ ਸੂਆ ਇਹ ਨਾ ਤਾਂ ਖੀਰੀ ਹੋਣਾ, ਸਿੱਧੀ ਜਿਹੀ ਗੱਲ ਆ ਨਾ, ਉਹੀ ਰਹਿਣਾ। ਹਾਂ, ਬਾਕੀ ਵੈੜ ਵੀ ਬਾਹਲੇ ਦਿਨ ਮਤਲਬ ਤਿੰਨ ਚਾਰ ਦਿਨ ਮਸਾਂ ਹੀ ਲਊਗੀ ਦੁੱਧ।
ਦੁੱਧ।
ਯਾਰ ਇਹਨੂੰ ਉਹਦੇ ਨਾਲ ਬਈ ਵੱਧ ਪਿਆਉਣਾ ਚਾਹੀਦਾ, ਸਤਾਰਾਂ ਅਠਾਰਾਂ ਕਿਲੋ ਪਿਆਉਣਾ ਚਾਹੀਦਾ।
ਜੈ ਜਮਨ।
ਇਹ ਵੀ ਪਚਵੰਜਾ ਦੀ ਦੇ ਦੇਣੀ ਆ।
ਭਾਵੇਂ ਇੱਕ ਨੰਬਰ ਲੈ ਲਓ, ਭਾਵੇਂ ਦੋ ਨੰਬਰ ਲੈ ਲਓ, ਪਚਵੰਜਾ ਪਚਵੰਜਾ ਮੁੱਲ ਹੈ। ਇੱਕ ਨੰਬਰ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਪਿਆ ਜੂ, ਉਹ ਪਿਆਊ ਤੁਹਾਡੀ ਸੇਵਾ ਨਾਲ। ਇਹ ਦੁੱਧ ਦੋ ਨੰਬਰ ਬਾਈ ਕਹਿੰਦਾ ਉਹਦੇ ਨਾਲੋਂ ਵੱਧ ਪਿਆ ਜੂ, ਇਹ ਸਤਾਰਾਂ ਅਠਾਰਾਂ ਕਿਲੋ ਪਿਆ ਜੂ। ਕਹਿਣਾ ਹੁੰਦਾ, ਝੂਠ ਮਾਰਨਾ ਹੁੰਦਾ ਤਾਂ ਉਹਦਾ ਵੀ ਸਤਾਰਾਂ ਅਠਾਰਾਂ ਬਾਈ ਕਹਿ ਦਿੰਦਾ, ਪਰ
ਉਹਦਾ ਲੇਵਾ ਵੇਖ ਕੇ ਤਾਂ ਭਾਵੇਂ ਵੀਹ ਕਿਲੋ ਕਹਿ ਦਈਏ, ਪਰ ਨਹੀਂ, ਜਿੰਨਾ ਕੁ ਵੈਤਾ ਉਹਦਾ, ਇਹ ਥੋੜੀ ਜਿਹੀ ਪਲੀ ਵੱਧ, ਇਹ ਵੱਧ ਪਿਆ।
ਹਾਂ ਹੂੰ ਇਹ ਸਤਾਰਾਂ ਅਠਾਰਾਂ ਕਿਲੋ ਪਿਆ ਜੂ।
ਬਾਕੀ ਇਹ ਤਾਂ ਢਿੱਲਾ ਢੁੱਲਾ ਬਹੁਤ
ਹਾਂ, ਆਹ ਵਾਲ ਢਿੱਲ ਕੱਢ ਕੇ ਸੂਣਾ, ਦਿਨ ਚਾਰ ਲੈ ਜੇ, ਪੰਜ ਲੈ ਜੇ, ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ। ਪਚਵੰਜਾ ਦੀ ਦੇ ਦੇਣੀ ਆ, ਅੱਜ ਦਾ ਮੁੱਲ ਪਚਵੰਜਾ। ਤੁਹਾਨੂੰ ਵੀ ਪਤਾ ਚਾਰਾਂ ਪੰਜਾਂ ਦਿਨਾਂ ਨੂੰ ਜਿੱਦਣ ਸੂ ਪੈਂਦੀ ਆ ਤੇ ਫੇਰ ਪਚਵੰਜਾ ਦੀ ਕਿਹਨੇ ਦੇਣੀ ਆ, ਫਿਰ ਪੈਂਹਠ ਮੁੱਲ ਕਰੂ ਹਰੇਕ। ਪਰ ਅੱਜ ਦਾ ਮੁੱਲ ਹੈ ਪਚਵੰਜਾ ਹਜ਼ਾਰ, ਉਹਦੇ ਚੋਂ ਮਾਨ ਤਾਨ ਹੋ ਜੂ, ਕਿਉਂਕਿ ਚਾਰ ਪੰਜ ਦਿਨ ਅਗਲੇ ਨੇ ਸਾਂਭਣੀ ਵੀ ਆ। ਤੇ ਜੇ ਵਪਾਰੀ ਚਾਰ ਪੰਜ ਦਿਨ ਸਾਂਭ ਕੇ, ਇਹ ਜਿਸ ਕਾਰਨ ਤੇ ਲਾ ਲਓ, ਜੇ ਚਾਰ ਪੰਜ ਦਿਨ ਸਾਂਭ ਕੇ ਉਹਦੇ ਵਾਂਗੂ ਜੇਰ ਜੂਰ ਚੱਕਦਾ ਸਵਾਉਂਦਾ, ਫਿਰ ਪਚਵੰਜਾ ਦੀ ਤਾਂ ਫਿਰ ਇਹਨੇ ਵੀ ਕਾਹਦੀ ਦੇਣੀ ਹੈ, ਦਿਹਾੜੀ ਦਾ ਇਹਨੇ ਵੀ ਹਜ਼ਾਰ ਰੁਪਈਆ ਉੱਤੇ ਰੱਖ ਦੇਣਾ। ਤੇ ਉਹੀ ਗੱਲ, ਪੈਂਹਠ ਮੁੱਲ ਕਰੂ, ਸੱਠ ਦੀ ਦੇਊਗਾ, ਅੱਜ ਪਚਵੰਜਾ ਦੀ ਮਾਨ ਤਾਨ ਹੋ ਜੂ। ਥਣ ਇਹਦਾ ਵੀ ਪੂਰਾ ਚੰਗਾ, ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ, ਲੇਵੇ ਭਾਂਡੇ ਦੀਆਂ ਦੋਵੇਂ ਸਾਫ ਸੁਥਰੀਆਂ, ਦੋਵੇਂ ਵਹਿੜਾਂ ਦੇ ਵੱਡੇ ਹਵਾਨੇ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹੁਣ ਅੱਗੇ ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ, ਗਰਮੀਓ ਗਰਮੀ ਕਰਮ ਵਾਲੀਆਂ ਵਧੀਆ ਖੁੱਲਾ ਦੁੱਧ ਪਿਆ ਦੇਣਾ, ਕੋਈ ਨਜਾਇਜ਼ ਦੁੱਧ ਨਹੀਂ ਕਿਹਾ ਇਹਨੂੰ। ਚੌਦਾਂ ਪੰਦਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ, ਲੇਵੇ ਦੇ ਹਿਸਾਬ ਨਾਲ ਤਾਂ ਬਾਈ ਕਹਿੰਦਾ ਵੀਹ ਕਿਲੋ ਕਹਿ ਦਈਏ ਝੂਠ ਹੀ ਮਾਰਨਾ, ਪਰ ਨਹੀਂ, ਚੌਦਾਂ ਪੰਦਰਾਂ ਤਾਂ ਆਰਾਮ ਨਾਲ ਪਿਆ ਜੂਗੀ, ਆਹ ਸਤਾਰਾਂ ਅਠਾਰਾਂ ਕਿਲੋ ਪਿਆ ਜੂਗੀ। ਫੋਨ ਨੰਬਰ ਸਕਰੀਨ ਤੇ ਹੈ। ਜੋੜੀ ਦਾ ਪਚਵੰਜਾ ਪਚਵੰਜਾ ਹਜ਼ਾਰ ਜਾਇਜ਼ ਹੀ ਮੁੱਲ ਹੈ। ਥਣ ਵੀ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਪਰ ਇਦੂ ਘੱਟ ਤਾਂ ਤੁਹਾਨੂੰ ਵੀ ਪਤਾ ਕਿਹਨੇ ਦੇਣੀਆਂ। ਇੱਕ ਨੰਬਰ ਦੇ ਮਗਰ ਵੱਛੀ ਹੈ, ਨਹੀਂ ਦੋ ਚਾਰ ਪਿੰਡ ਤੁਰ ਫਿਰ ਕੇ ਅਗਲਾ ਗੇੜਾ ਦੇ ਲੇ, ਤੇ ਜੇ ਕਿਸੇ ਨੂੰ ਇਦੂ ਘੱਟ ਮੁੱਲ 'ਚ ਮਿਲਦੀਆਂ ਹੋਈਆਂ ਤਾਂ ਅਗਲਾ ਲੈ ਲੇ, ਤੇ ਜੇ ਇੰਨੇ ਦੁੱਧ ਵਾਲੀਆਂ ਇਹਨੂੰ ਇਦੂ ਘੱਟ ਮੁੱਲ 'ਚ ਨਾ ਮਿਲਦੀਆਂ ਹੋਈਆਂ ਫਿਰ ਬਾਈ ਦੇ ਘਰੇ ਆ ਜੇ ਤੇ ਆਪਦਾ ਸੌਦਾ ਕਰ ਲੇ। ਮੇਰੇ ਹਿਸਾਬ ਨਾਲ ਤਾਂ ਜਾਇਜ਼ ਮੁੱਲ ਹੈ, ਬਾਕੀ ਤੁਸੀਂ ਪੈਸੇ ਲਾਉਣੇ ਆ, ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਓ, ਤੇ ਜੇ ਮੁੱਲ ਆਸੇ-ਪਾਸੇ ਲੋਕੀ ਵੱਡੇ ਕਰਦੇ ਹੋਏ ਤੇ ਬਾਈ ਦੇ ਘਰੇ ਆ ਜਾਓ, ਜਿਹੜੀ ਤੁਹਾਡੇ ਪਸੰਦ ਆਊ ਆਪਦੀ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।